ਨਵ, ਇੱਕ ਗੁੱਤ ਨਾ ਕਰਕੇ ਦਾ ਤੂੰ ਬੜੀ ਸੋਹਣੀ ਲੱਗਣਾ ਈ।
ਨਹੀਂ ਤਾਨੀ ਇੱਕ ਮੈਂ ਦੋ ਹੀ ਤਾਨੀਆਂ।
ਇੱਕ ਨਾ ਤੂੰ ਆਖੇ ਨਹੀਂ ਲੱਗਦੀ, ਜਿੰਨਾ ਹੀ ਤੇਰੀਆਂ ਗੱਲਾਂ ਅਸੀਂ ਨਾ ਸਾਰੀਆਂ ਮੰਨਦੇ ਆ, ਪਰ ਤੂੰ ਸਾਡੀ ਇੱਕ ਨਹੀਂ ਮੰਨਦੀ। ਤੈਨੂੰ ਮੈਂ ਸਵੇਰੇ ਵੀ ਕਿਹਾ ਸੀ ਵੀ ਹਾਂ ਨਾ ਲਾਈ ਛੇਡਾ, ਤੈਨੂੰ ਮੈਂ ਲਾ ਕੇ ਦੱਸਾਂਗੀ। ਕਾਲੀਆਂ ਨਹੀਂ ਲਾਈ ਦੀਆਂ,
ਤੇਲ ਤੇਲ ਦੀਆਂ ਲਾਈ ਦੀਆਂ ਤੇਲ।
ਲਾਈਟ ਲਾਈਟ ਲਾਈ ਦੀਆਂ, ਸੂਟਾਂ ਨਾਲ ਦੀਆਂ ਲਾਈ ਦੀਆਂ। ਇਹ ਬਲੈਕ ਸੂਟ ਹੋਏ ਤੇ ਫੇਰ ਲਾਈ ਦੀਆਂ ਨੇ।
ਦੂਲੀਆਂ ਲਾਵਾਂ ਤੇ ਪੱਬੂਗੀਆਂ।
ਕੀ
ਪਤਾ ਨਹੀਂ ਗੱਗਦਾ ਤੇਲ ਵਾਹ ਮਿਲਾ।
ਸਿਰ ਤੇ ਵਾਹਣ ਗਈ ਆ। ਉਹ ਗੱਲ ਕਿਤੇ
ਤੀ ਤੇ ਆਈ।
ਕੁਝ ਵੀ ਨਹੀਂ ਬਹੂ, ਤੈਨੂੰ ਕੁਝ ਕਹਿ ਕੇ ਤੇ ਅਸੀਂ ਕਿਤੇ ਜਾਣਾ ਵਾ?
ਲਾਲ ਤਦ ਬਾਲ ਮਿਲ ਲਾਲ। ਬਾਲ ਬਾਲ ਤਦ ਬਾਲ ਇਦਾਂ ਕਰਕੇ ਇਦਾਂ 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 ਹਾਂ।
ਲਾਲ ਕੱਢ ਅੱਛਾ ਵਾਲ ਹਾਏ ਹਾਏ ਬਾਬਾ, ਵਾਲ ਵਿੱਚ ਸੋਹਣੇ ਲੱਗਣ ਡੇ
ਨੀ ਤੋਨੇ ਲੱਗਦੇ ਬਾਹਰ ਤੱਦਨੇ ਆ। ਮੈਂ ਇਦਾਂ ਫੂਕ ਮਾਰ ਕੇ ਦੋਨੇ ਕਰਕੇ ਬਾਹਰ ਤੱਦ।
ਬੜੇ ਆ।
ਬੱਲੇ ਬੱਲੇ ਏਦਾਂ ਤਾਨਾ ਮੈਂ ਇਹਨਾਂ ਨੂੰ ਕਰਕੇ ਏਦਾਂ ਕਰਕੇ।
ਇਹਨਾਂ ਖੜੋ ਬੜੀ ਔਖੀ ਆ ਤੂੰ।
ਤੋਨੇ ਪਤਾ ਕਿੰਨੇ ਲੱਗਦੇ ਆ, ਐਵੇਂ ਬੋਬੋ ਕਹੀ ਜਾਨੀ ਆ।
ਨਵ, ਤੂੰ ਓਦਾਂ ਹੀ ਬੜੀ ਸੋਹਣੀ ਲੱਗਦੀ ਆ, ਕੁਝ ਨਾ ਵੀ ਲਾਏ ਪਾਏ ਤੇ।
ਸੱਚੀ ਮੁੱਚੀ।
ਆਹੋ ਸੱਚੀ ਮੁੱਚੀ।
ਇੱਕ ਦਿਨ ਮੇਰੀ ਜਿਹੜੀ ਤਾਤੀ ਆ ਨਾ, ਉਹਨੇ ਮੈਨੂੰ ਬੂਟੀ ਪਾਰਲਰ ਤੇ ਤਲਿਆ ਸੀ। ਕਹਿੰਦੀ ਤੂੰ ਬੜੀ ਸੋਹਣੀ ਲੱਗੇਂਗੀ।
ਤੱਤ
ਥੱਥ ਮੇਰੀ ਥੱਥ। ਮੰਮੀ ਮੰਮੀ ਮੰਮੀ
ਥੱਤ ਸੱਸ ਕਿੱਥੇ ਖੜਿਆ ਸੀ?
ਆ ਬੂਟੀ ਪਾਰਲਰ ਤੇ
ਬੂਟੀ ਤੇ
ਬੂਟੀ ਪਾਰਲਰ ਤੇ ਬੂਟੀ ਪਾਰਲਰ ਤੇ ਜਿਹੜੀਆਂ ਤਾਰ ਤਾਰ ਦੀਆਂ ਤਿਆਲ
ਬੂਟੀ ਲਾਈ ਮੂੰਹ ਨੂੰ। ਅੱਛਾ ਬਿਊਟੀ ਪਾਰਲਰ ਗਈ ਹਾਂ
ਆਥੋ। ਤੂੰ ਤੂੰ ਮੈਨੂੰ ਤੇ ਦੇਣ ਕਰ ਦੇਣਾ।
ਤੂੰ ਤਾਂ। ਇਹ ਤਾਂ ਰੱਬ ਹੀ ਜਾਣਦਾ ਤੂੰ ਮੈਨੂੰ ਕਰਨਾ ਕਿ ਮੈਂ ਤੈਨੂੰ ਕਰਨਾ।
ਤੀ ਕਹਿਣ ਦੀਆਂ
ਕੁਝ ਨਹੀਂ ਮੈਂ ਕਿਹਾ।
ਤੁਧ ਤੇ ਤਿਆ ਵਾ।
ਨਹੀਂ ਨਹੀਂ, ਮੈਂ ਨੀ ਕਿਹਾ ਮੇਰੀ ਭੈਣ ਨੂੰ ਕੁਝ ਵੀ। ਇੱਕ ਤਾਂ ਵਾਲ ਵੀ ਬੜੇ ਲੰਮੇ ਆ ਤੇਰੇ।
ਤੇਰੇ ਨੂੰ ਤੋਇਆ ਨਿੱਤੇ ਨਿੱਤੇ ਤੱਤ ਤੱਤ ਕੇ ਕਲੀ ਦਾਨੀ ਆ। ਆਹੋ ਤੋਨੇ ਮੇਰੇ ਵਾਲ ਇੰਨੇ ਵੱਡੇ ਵੱਡੇ।
ਤੂੰ ਤੇ ਸਿਆਣੀ ਆ ਤੇ ਮੈਂ ਤੇ ਬੇਵਕੂਫ ਆ, ਐਵੇਂ ਨਿੱਕ ਨਿੱਕ ਕਰੀ ਜਾਨੀ ਆ। ਨਵ, ਮੇਰੀ ਇੱਕ ਗੱਲ ਮੰਨੇਗੀ?
ਦੱਸੋ।
ਮੇਰੀ ਭੈਣ ਨਾ ਇੱਕ ਗੁੱਤ ਕਰਿਆ ਕਰ, ਤੂੰ ਸੋਹਣੀ ਲੱਗੇਂਗੀ। ਨਹੁੰ ਧੀ ਆ ਤੂੰ, ਨਾਲੇ ਹੁਣ ਤੂੰ ਸਿਆਣੀ ਹੋ ਜਾਗੇ, ਨਿਆਣੀਆਂ ਵਾਲੀਆਂ ਗੱਲਾਂ ਕਰਨੀਆਂ ਨੇ।
ਟੋਨੀ ਤੇ ਲੱਦਦੀ ਆ ਮੈਂ, ਨਹੀਂ ਟੋਨੀ ਲੱਦਦੀ।
ਸੋਹਣੀ ਲੱਗਦੀ ਆ ਤੂੰ, ਹੋਰ ਸੋਹਣੀ ਲੱਗੇਂਗੀ ਜੇ ਇੱਕ ਗੁੱਤ ਕਰਿਆ ਕਰੇਂਗੀ ਤੇ।
ਮੈਂ ਨੀ ਮੈਂ ਨੀ ਲੱਗਣਾ ਮੇਰੇ ਤੇ ਲੈਣਾ।
ਏਦਾਂ ਹੀ ਰਹਿਣਾ ਤੂੰ?
ਇੱਦਾਂ ਲੈਣਾ।
ਤੇ ਫਿਰ ਮੇਰੇ ਆਖੇ ਨੀ ਲੱਗਣਾ?
ਲੱਗਣ ਤੇ ਦਈ ਆ।
ਤੇ ਫਿਰ ਇੱਕ ਗੁੱਤ ਕਰਿਆ ਕਰ ਤੇ ਮੇਕਅਪ ਜਿਹੜਾ ਨਾ ਲਾਈਟ ਲਾਈਟ ਕਰਿਆ ਕਰ।
ਤੰਦਾ ਇਹ ਮੈਨੂੰ ਧੋਂਦੇ ਲੈਂਦੇ ਹੋ ਤੁਸੀਂ।
ਤੇ ਕਿਹਨੂੰ ਸਮਝਾਵਾਂ ਫਿਰ? ਤੈਨੂੰ ਸਮਝਾਉਣਾ ਵਾ।
ਹਾਂ, ਮੈਂ ਨਹੀਂ, ਮੈਂ ਤੇ ਇਦਾਂ ਹੀ ਤੱਲੀ ਆ।
ਉਹ ਨਵ, ਖੇਡਣ ਨਹੀਂ ਜਾਣਾ ਹੁਣ, ਤੂੰ ਨਿਆਣੀ ਨਹੀਂ, ਤੈਨੂੰ ਮੈਂ ਕਹਿਣ ਡਈ ਤੂੰ ਸਿਆਣੀ ਹੋ ਗਈ ਆ।
ਦਰ ਮੈਂ ਤੀ ਤਲਾ ਫੇਲ।
ਅੰਦਰ ਟੀਵੀ ਵੇਖ ਲਾ।
ਹਾਂ।
ਹਾਏ, ਇਹਨੂੰ ਮੈਂ ਕਿੱਦਾਂ ਸਮਝਾਵਾਂ ਵੀ ਨਵ ਏਦਾਂ ਨਹੀਂ ਕਰੀਦਾ। ਇਹਦੇ ਨਾਲ ਮੈਂ ਵੀਰ ਨੂੰ ਆਨੀ ਆ ਵੀ ਤੁਹਾਡੀ ਗੱਲ ਮੰਨ ਲੈਂਦੀ ਆ ਤੇ ਤੁਸੀਂ ਸਮਝਾਓ। ਉਹ ਵੀ ਇਹਨੂੰ ਕਹਿ ਦਿੰਦੇ ਆ ਚੱਲ ਕੋਈ ਗੱਲ ਨਹੀਂ, ਬੱਚੀ ਆ ਬੱਚੀ ਆ, ਪਰ ਨਹੀਂ ਚੰਗੇ ਲੱਗੀਦਾ।
ਚਿੱਟੇ ਤੱਲੇ।
ਕਿਤੇ ਵੀ ਨਹੀਂ ਚੱਲਿਆ, ਇੱਥੇ ਹੀ ਮੈਂ। ਕੰਮ ਦੱਸ।
ਤੋਈ ਤਮ ਤਮ ਆ ਮੈਨੂੰ।
ਦੱਸਣਾ ਵੀ ਕੀ ਗੱਲ, ਇੱਥੇ ਬਹਿ ਕੇ ਦੱਸ ਕੀ ਕੰਮ ਆ?
ਬੇਨਾ ਨਹੀਂ ਆ, ਤੈ ਤਲੀਏ ਤੈਲ ਤੂੰ ਤੇ ਨਾ ਤੇ ਦੇਣਾ ਮੈਨੂੰ।
ਤੂੰ ਸੂਟ ਇੰਨੇ ਲੈ ਕੇ ਕੀ ਕਰਨੇ ਹੁੰਦੇ ਆ? ਹਰ ਮਹੀਨੇ ਚ ਮੇਰੇ ਹਿਸਾਬ ਨਾਲ ਪੰਜ ਸੱਤ ਸੂਟ ਲੈਂਦੀ ਆ।
ਪੈਣਾ ਮੈਂ ਤੇਲੀ ਤੂਤ ਲੈਣਾ ਵਾ, ਮੈਂ ਤੂਤ ਲੈਣਾ ਵਾ।
ਹੁਣ ਨਾ ਥੋੜੀ ਜਿਹੀ ਸਿਆਣੀ ਹੋ ਜਾ, ਘੱਟ ਲਿਆ ਕਰ ਸੂਟ ਸਾਟ ਹੁਣ।
ਨਹੀਂ, ਮੈਂ ਲੈਣਾ ਵਾ।
ਉਹ ਐਵੇਂ ਨਾ ਰੋਈ ਜਾ, ਅਥਰੂ ਸੁੱਟਣ ਡੈ ਪਈ ਆ। ਮੈਂ ਲਿਆ ਕੇ ਰੱਖੇ ਆ ਪਹਿਲਾਂ ਹੀ, ਮੈਨੂੰ ਪਤਾ ਸੀ ਗੁਰਲੀਨ ਨੂੰ ਤੇ ਮੈਨੂੰ ਵੀ ਤੂੰ ਆਉਂਦਿਆਂ ਸਾਰੀ ਡਿਮਾਂਡ ਕਰਨੀ ਆ।
ਤੇ ਦੇ ਤਲਾ ਤਾਂ ਮੈਨੂੰ ਭਾਬੀ ਨੇ ਦਿੱਤਿਆ ਹੀ ਨਹੀਂ ਨਾ। ਤੈ ਤਲੀ ਐਕਟਿਵਾ ਤਾਵਾਂ ਦੀ ਐਕਟਿਵਾ।
ਉਹ ਨਾ ਨਾ ਬਾਬਾ, ਐਕਟਿਵਾ ਨਹੀਂ ਹਜੇ ਨਹੀਂ, ਉਹ ਨਵੀਂ ਤੁਹਾਡੀ ਐਕਟਿਵਾ ਉਹ ਖਰਾਬ ਕਰਨੀ ਆ।
ਤੁਤਲੀ ਨੂੰ ਤੁੱਦ ਨਹੀਂ ਹੁੰਦਾ, ਮੈਂ ਪਈ ਤੋਈ ਧੋਨੀ ਆ ਫਾਸਟ ਫਾਸਟ।
ਉਹ ਮੇਰੀ ਭੈਣ, ਮੈਨੂੰ ਸਕੂਟਰੀ ਦੀ ਟੈਨਸ਼ਨ ਨਹੀਂ ਆ, ਮੈਨੂੰ ਤੇਰੀ ਟੈਨਸ਼ਨ ਆ। ਤੇ ਤੂੰ ਕੋਈ ਗੱਲ ਨਹੀਂ, ਫੇਰ ਕਿਸੇ ਦਿਨ ਸਹੀ ਭਾਜੀ ਨੂੰ ਮੈਂ ਕਹਾਂਗਾ ਵੀ ਕੋਈ ਗੱਲ ਨਹੀਂ ਚਲਾਉਣ ਦਿਆ ਕਰੋ।
ਤੇ ਇਹ ਤੋਈ ਨਹੀਂ ਮੇਰੀ ਗੱਲ ਮੰਨਦਾ।
ਉਹ ਰੋਣ ਨਾ ਲੱਗ ਪਈ ਫੇਰ, ਹਰ ਵੇਲੇ ਰੋਂਦੇ ਨਹੀਂ ਚੰਗੇ ਲੱਗੀਦਾ, ਥੋੜੀ ਜਿਹੀ ਤੂੰ ਵੀ ਸਿਆਣੀ ਹੋ ਹੁਣ।
ਤੀ ਗੱਲ ਮੈਂ ਸਿਆਣੀ ਨਹੀਂ ਆ, ਮੈਂ ਤੇ ਦੈਨ ਵਾਂ।
ਮੇ ਉਹ ਮੇਰੇ ਕਹਿਣ ਤੋਂ ਭਾਵ ਆ ਨਹੀਂ ਹੈਗਾ, ਮੇਰੀ ਭੈਣ ਤੇ ਸਭ ਤੋਂ ਸਿਆਣੀ ਆ, ਬਸ ਮੈਂ ਆਨਾ ਵੀ ਥੋੜਾ ਜਿਹਾ ਨਿਆਣਪੁਣਾ ਛੱਡ ਦੇ, ਆਹ ਗੱਲ ਆਨਾ ਵਾ।
ਤੰਦਾ ਜਾ ਤਾਲੇ ਮੈਨੂੰ ਹੀ ਬੋਲਦੇ ਲੈਂਦੇ ਆ।
ਉਹ ਬੋਲਦੇ ਨਹੀਂ ਆ ਨਾ।
ਮੈਂ ਨੀ, ਮੈਂ ਤੇਰੇ ਨਾਲ ਨਹੀਂ ਬੋਲਿਆ ਕਰਨਾ।
ਤੂੰ
ਮੈਂ ਨਹੀਂ ਬੋਲਣਾ ਕਿਸੇ ਨਾਲ।
ਲੈ ਦੱਸ, ਇੱਕ ਤੇ ਇਹਦੇ ਨਾਲ ਇਹਨੇ ਨੱਕ ਤੇ ਮੱਖੀ ਨਹੀਂ ਬਹਿਣ ਦੇਣੀ। ਇਹਨੂੰ ਮਾੜਾ ਜਿਹਾ ਦਬਕਾ ਮਾਰੋ ਤੇ ਇਹਨੇ ਕਹਿਣਾ ਮੈਨੂੰ ਕੋਈ ਕਹਿ ਕੇ ਜਾਵੇਗਾ ਕਿੱਥੇ।
ਤੱਤ ਮੇਰੇ ਤੂੰ ਤੇ ਦਿੱਤੇ ਆ।
ਉਹ ਇੱਥੇ ਤੇਰੇ ਸੂਟ ਕਿਤੇ ਨਹੀਂ ਨੱਠਦੇ ਹੈਗੇ, ਇੰਨੀ ਟੈਨਸ਼ਨ ਨਾ ਲੈ। ਗੁਰਲੀਨ, ਇਧਰ ਹੀ ਗੱਲ ਸੁਣੀ। ਚੱਲ ਤੂੰ ਅੰਦਰ, ਮੈਂ ਕੋਈ ਨੀ ਘੱਲਣਾ ਗੁਰਲੀਨ ਨੂੰ, ਦਿੰਦੀ ਹੈ ਸੂਟ ਤੈਨੂੰ।
ਹਾਂਜੀ, ਦੱਸੋ।
ਉਹ ਕੁਝ ਨਹੀਂ, ਮੈਂ ਇਹਨੂੰ ਸੂਟ ਜਿਹੜੇ ਲਿਆਂਦੇ ਨਹੀਂ ਆਪਾਂ, ਜਿਹੜੇ ਤੇਰੇ ਆ ਲੈ ਕੇ ਨੇ ਦੋ ਤਿੰਨ ਸੂਟ ਪਰਸੋਂ, ਉਹਨਾਂ 'ਚ ਇੱਕ ਸੂਟ ਜਿਹੜਾ ਨਵ ਨੂੰ ਦੇ ਦੇ।
ਆ ਕੋਈ ਗੱਲ ਨਹੀਂ, ਦੇ ਦੇਣੀ ਆ, ਇੱਕ ਦੇ ਵੀ ਦੋ ਦੇ ਦਾਂਗੀ, ਜਿੰਨੇ ਆਖੇਗੀ ਦੇ ਛੜਾਂਗੀ।
ਉਹ ਚੱਲ ਇੰਨੀ ਦਲੇਰ ਨਾ ਤੂੰ ਬਣ, ਮੈਨੂੰ ਪਤਾ ਤੇਰਾ ਇਹ ਆ ਵੀ ਚੱਲ ਇੱਕ ਦੇ ਦੀ, ਕਿਉਂਕਿ ਉਹਨੇ ਫੇਰ ਹੁਣ ਸੂਟ ਦਾ ਖੜਾ ਕਰਤਾ, ਨਹੀਂ ਤਾਂ ਮੈਨੂੰ ਹੋਰ ਕੋਈ ਨਹੀਂ, ਮੈਨੂੰ ਜਾਣ ਤੋਂ ਦਿੱਕਤ ਆਉਂਦੀ ਆ, ਮੈਨੂੰ ਹੁਣ ਸ਼ਹਿਰ ਜਾਣਾ ਪੈਣਾ ਨਹੀਂ ਤੇ ਫੇਰ, ਕਿਉਂਕਿ ਇਹਨੇ ਉਹਨਾਂ ਤੱਕ ਜਿੱਦ ਨਹੀਂ ਛੱਡਣੀ।
ਚੱਲ ਕੋਈ ਗੱਲ ਨਹੀਂ, ਤੁਹਾਡੀ ਭੈਣ ਵਾ, ਜੇ ਆਂਦੀ ਹੈ ਤੁਹਾਨੂੰ ਪਤਾ ਸਹੀ ਆ ਵੀ ਉਹਨੇ ਲੈਣੇ ਹੀ ਲੈਣੇ ਆ ਤੇ ਦੇ ਦੇਣੇ ਆ।
ਤੇ ਮੈਂ ਕਦੋਂ ਮਨਾ ਕਰਨ ਡਿਆ ਵਾਂ?
ਬਾਕੀ ਤੇ ਚੱਲ ਗੱਲਾਂ ਛੱਡੋ, ਮੈਂ ਤੁਹਾਨੂੰ ਕਹਿਣ ਡਈ ਉਹਨੂੰ ਸਮਝਾਇਆ ਕਰੋ, ਸਹੁਰਿਆਂ ਵਾਲੀ ਹੋ ਗਈ ਆ।
ਉਹਨੂੰ ਮੈਂ ਹੁਣ ਵੀ ਉਹ ਸਮਝਾਉਣ ਡਿਆ ਹਾਂ ਜੋ ਤੂੰ ਕਹਿਣ ਡਈ ਆ। ਮੈਂ ਉਹਨੂੰ ਕਿਹਾ ਸੀ ਵੀ ਥੋੜਾ ਜਿਹਾ ਨਾ ਹੁਣ ਤੂੰ ਆਪਣੇ ਆਪ ਨੂੰ ਸੁਧਾਰ।
ਮੇਰੀ ਗੱਲਾਂ ਦਾ ਗੁੱਸਾ ਕਰਦੀ ਆ, ਮੈਨੂੰ ਆਂਦੀ ਭਾਬੀ ਮਜ਼ਾਕ ਡੰਦੀ ਆ, ਹੱਸਦੀ ਆ।
ਉਹ
ਮੈਂ ਹੱਸਦੀ ਨਹੀਂ ਆ, ਮੈਂ ਆਨੀ ਆ ਵੀ ਅਗਲਿਆਂ ਨੇ ਕਹਿਣਾ ਇਹ ਇਹ ਤੇ ਭਰਾ ਭਰਜਾਈ ਇੰਨਾ ਵੀ ਨਹੀਂ ਇਹਨੂੰ ਸਮਝਾਉਂਦੇ।
ਉਹ ਚੱਲ ਇੰਨਾ ਵੀ ਸ਼ੁਕਰ ਆ ਹਜੇ ਭਾਜੀ ਸਿਆਣੇ ਨੇ, ਭਾਜੀ ਨੇ ਆਪੇ ਸਾਰਾ ਕੁਝ ਹੌਲੀ ਹੌਲੀ ਕਵਰ ਕਰ ਲੈਣਾ।
ਕੁਝ ਸਾਡਾ ਵੀ ਫਰਜ਼ ਬਣਦਾ ਵਾ ਵੀ ਇਹਨੂੰ ਸਮਝਾਈਏ, ਏਦਾਂ ਤੇ ਨਿਆਣੇ ਵੀ ਨਹੀਂ ਕਰਦੇ।
ਗੱਲ ਤੇ ਤੇਰੀ ਠੀਕ ਹੈ ਕਰ ਨਾ, ਪਰ ਹੁਣ ਕੀ ਕਰ ਸਕਦੇ ਆ?
ਗੁੱਸਾ ਨਾ ਗੱਲ ਕਦਾ ਕਰਿਓ, ਮੈਂ ਤੁਹਾਨੂੰ ਦੱਸਾਂ, ਇਹਨੂੰ ਕਿਤੇ ਵਿਖਾ
ਹੂੰ ਹੂੰ ਕੋ ਚੰਗੀ ਰਾਇ ਦੇਈ, ਪੁੱਠੀ ਨਾ ਕੋ ਦੇ ਦੀ ਰਾਇ।
ਇਹਨੂੰ ਕਿਤੇ ਵਿਖਾ ਲਈਏ।
ਵਿਖਾ ਲਈਏ? ਉਹ ਕਿਹੜੀ ਬਿਮਾਰ ਆ, ਚੰਗੀ ਭਲੀ ਤਾਂ ਹੈਗੀ ਆ, ਰੋਟੀ ਪਾਣੀ ਛਕਦੀ, ਸਾਰਾ ਕੁਝ ਖਾਂਦੀ ਪੀਂਦੀ, ਕੰਮ ਧੰਦਾ ਕਰਦੀ ਆ।
ਉਹ ਤੇ ਮੈਨੂੰ ਵੀ ਪਤਾ ਵਾ ਕੰਮ ਧੰਦਾ ਕਰਦੀ ਆ, ਤੁਸੀਂ ਗੱਲ ਦਾ ਗੁੱਸਾ ਕਰ ਲੈਂਦੇ ਹੋ।
ਨੇ ਗੁੱਸ
ਇਹਨੂੰ ਮੈਂ ਕਿਹਾ ਡਾਕਟਰ ਨੂੰ ਵਿਖਾ ਲਈਏ, ਦਿਮਾਗ ਇਹਦਾ ਠੀਕ ਆ।
ਲੈ ਦੱਸ, ਦਿਮਾਗ ਉਹਦਾ ਠੀਕ ਹੀ ਨਹੀਂ ਤੇ ਸਾਰਾ ਚੁੱਲ੍ਹਾ ਚੌਂਕਾ ਕਿੱਦਾਂ ਕਰਦੀ ਆ? ਲੀੜੇ ਕੱਪੜੇ ਦਾ ਇਹਨੂੰ ਕਿੱਦਾਂ ਪਤਾ, ਫੈਸ਼ਨਾਂ ਦਾ ਇਹਨੂੰ ਕਿੱਦਾਂ ਪਤਾ? ਇਹਨੂੰ ਜਿਹੜੀ ਮਰਜ਼ੀ ਚੀਜ਼ ਪੁੱਛ ਲਾ, ਉਸ ਵੇਲੇ ਕੱਢ ਕੇ ਦੱਸ ਦੇਗੀ। ਆ ਆਨਲਾਈਨ ਦਾ ਜੇ ਮੈਨੂੰ ਨਹੀਂ ਮੰਗਾਉਣ ਦਾ ਪਤਾ, ਇਹਨੂੰ ਕਿਤੇ ਪੁੱਛੇ ਸੀ ਝਾਟੇ ਨੇ ਕੱਢ ਕੁੱਟ ਕੇ ਮੰਗਾ ਦੇਣਾ।
ਫੈਸ਼ਨ ਤੇ
ਪਿੱਛੇ ਜਦ ਮੈਂ ਘੜੀ ਅੱਗੇ ਸੀ ਆ ਇਹਦੀ ਮੰਗਾਈ ਆ, ਮੈਂ ਮੜਿਆ ਕਹਿ ਕੇ ਬੈਠਾ, ਉਦੋਂ ਪਤਾ ਲੱਗਾ ਇਹਨੇ ਜਦੋਂ ਡਰੈਸ ਤੇ ਮੰਗਾਈ ਦਿੱਤੀ ਹੈ।
ਇੰਨਾ ਤੇ ਮੈਨੂੰ ਪਤਾ ਵਾ ਉਹਦਾ ਦਿਮਾਗ ਆ, ਜਿੰਨਾ ਉਹ ਫੈਸ਼ਨ ਜਿੱਦਾਂ ਦਾ ਕਰਦੀ ਨਾ, ਹੋਰ ਕੋਈ ਹੁੰਦੇ ਤੇ ਘਰੋਂ ਕੱਢ ਛੱਡਦੇ। ਜਿੱਦਣ ਆਈ ਕੀ ਬਣ ਕੇ ਆਈ ਸੀ, ਜਲੂਸ ਕੱਢਿਆ ਸੀ।
ਯਾਰ ਉਹ
ਹੁਣ ਵੀ ਮੈਂ ਨਵ ਨੂੰ ਸਮਝਾਇਆ ਹੈ ਵੀ ਇੱਕ ਗੁੱਤ ਕਰ ਲਾ, ਤੂੰ ਸੋਹਣੀ ਲੱਗੇਂਗੀ, ਤੇ ਨਹੀਂ ਮੇਰੀ ਗੱਲ ਮੰਨੀ।
ਉਹ ਥੋੜੀ ਜਿਹੀ ਹੈ ਸਹੀ ਜਿੱਦ ਲਈ ਆ।
ਭਾਬੀ ਆਦਾ।
ਜਾ ਦੇ ਦੇ ਉਹਨੂੰ ਪਹਿਲਾਂ ਸੂਟ, ਫਿਰ ਇਹਨੇ ਰੋਣ ਲੱਗ ਪੈਣਾ ਈ ਹੋਰ।
ਆ ਗਈ। ਇੱਕ ਤੇ ਤੁਸੀਂ ਆਹੋ ਗੱਲ ਆਂਦੇ ਰਹਿੰਦੇ ਹੋ, ਰੋਣ ਡੈ ਪੈਣਾ ਉਹਨੇ, ਸੱਚੀ ਰੋਣਾ ਹੀ ਆ ਫਿਰ। ਉਹਦੇ ਸਾਹਮਣੇ ਨਾ ਕਿਹਾ ਕਰੋ ਰੋਣ ਲੱਗ ਜਾਣਾ, ਰੋਣ ਲੱਗ ਜਾਣਾ।
ਚੱਲ ਬਾਬਾ ਮੈਨੂੰ ਨਹੀਂ ਪਤਾ ਹੈਗਾ ਆਪਣੇ ਤਰੀਕੇ ਨਾਲ।
ਪਹਿਲਾਂ ਨਾ ਦੀ ਨਹੀਂ ਦਾਦਾ ਤੂਤ ਦੇਣ ਨੂੰ।
ਜੀ ਨਹੀਂ ਕਰਦਾ ਮੇਰਾ ਸੂਟ ਦੇਣ ਨੂੰ? ਨਹੀਂ ਮੈਂ ਦੇਣ ਗਈ ਆ, ਕਿਉਂ ਨੀ ਜੀ ਕਰਦਾ?
ਆ ਜਾਓ।
ਆ ਲੈ ਦਿੰਨੀ, ਲੈ।
ਟਾਈਮ ਜਿੰਨਾ ਥਲਾਪ ਕਰਦੀ ਆ।
ਲੈ ਨਾ ਸੂਟ ਲੈ ਲਾ, ਤੇਰੇ ਨਾਲ ਮੈਨੂੰ ਸੂਟ ਚੰਗੇ ਆ, ਤੂੰ ਇੱਕ ਮੰਗੇ ਤੇ ਮੈਂ ਸਾਰੇ ਦੇ ਦਾਂ, ਲੈ ਜਿਹੜਾ ਚੰਗਾ ਲੱਗਦਾ ਲੈ ਲੈ ਲੈ।
ਤਾਲੇ ਤੋਨੇ ਆ ਤਾਤੋਂ ਮਹਿੰਦਾ ਤਿਲਾ ਮਹਿੰਦਾ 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 ਮਹਿੰਦਾ।
ਮੈਦਾ
ਨਹੀਂ ਦਾਦਾ ਪੈਤੇ ਤਿਲੇ ਤੂੰ ਤੇ ਲੱਦਿਆ।
ਜ਼ਿਆਦਾ ਪੈਸੇ ਕਿਹੜੇ ਸੂਟ ਤੇ ਲੱਗੇ ਆ?
ਆਹੋ।
ਇੱਚੇ ਆ ਜ਼ਿਆਦਾ ਫਿਰ।
ਤੀਤਾ ਇਹ ਤੋਂ ਲੈਣਾ ਮੈਂ ਤੀਤਾ।
ਇੱਕੋ ਹੀ ਲੈਣਾ ਵਾ?
ਨਹੀਂ, ਉਹ ਲੈਣਾ ਇਹ ਤਾਂ ਤੇਲਾ ਤੋਨਾ ਲੱਡੂ ਦਾ ਨਾ, ਉਹ ਵਾਲਾ ਆ ਤੋਨਾ ਵਾ ਤੀਤਾ ਦੋ।
ਕੋਈ ਗੱਲ ਨਹੀਂ, ਤੂੰ ਦੋਵੇਂ ਰੱਖ ਲੈ।
ਤੀਤਾ।
ਹੁਣ ਨਾ ਵਾ ਸੋਹਣੇ ਸੂਟ ਸਵਾਈ।
ਤੀਤਾ ਤੂੰ ਤੂੰ ਤੇ ਲੈਣੇ ਆ?
ਸੂਟ?
ਹੂੰ।
ਕੋਈ ਗੱਲ ਨਹੀਂ, ਜਿੱਦਣ ਮੈਂ ਸ਼ਹਿਰ ਜਾਵਾਂਗੀ ਹੋਰ ਲੈ ਆਵਾਂਗੀ।
ਮੇਰੇ ਲਈ ਇੱਕ ਲੈ ਲਈ ਤੰਦਾ, ਇੱਕ ਤੇ ਮੇਰੇ ਲਈ ਵੀ।
ਸੂਟ ਤੇਰੇ ਲਈ ਇੱਕ ਹੋਰ ਲੈਣਾ?
ਹਾਂ ਹਾਂ।
ਕੋਈ ਗੱਲ ਨੀ, ਲੈ ਲਾਂਗੀ।
ਔਨਲਾਈਨ ਚ ਕਲਰ ਦਾ ਤੰਤਰੀ ਰੰਗ ਦਾ, ਤੰਤਰੀ ਰੰਗ ਦਾ।
ਇੱਕ ਤਾਂ ਤੇਰੀ ਸਮਝ ਨਹੀਂ ਆਉਂਦੀ ਮੈਨੂੰ।
ਤੰਤਰੀ ਰੰਗ ਦਾ।
ਤੰਤਰੀ ਕੀ?
ਤੂਤ।
ਸੂਟ?
ਹਾਂ, ਤੰਤਰੀ ਰੰਗ ਦਾ, ਔਰੇਂਜ ਔਰੇਂਜ।
ਔਰੰਜ ਰੰਗ ਦਾ?
ਹਾਂ।
ਕੋਈ ਗੱਲ ਨੀ, ਮੈਂ ਲੈ ਲਾਂਗੀ, ਔਰੰਜ ਰੰਗ ਦਾ ਸੂਟ ਲੈ ਦਾਂਗੀ ਜਿੱਦਣ ਮੈਂ ਜਾਵਾਂਗੀ।
ਤੀਤਾ।
ਆਹ ਲਿਫਾਫੇ ਚ ਪਾ ਲਾ।
ਹਲੋ, ਇੱਚ ਮੈਂ ਪਾ ਲੈਣੀ ਆ।
ਆਹ। ਚੱਲ ਇਹ 'ਚ ਪਾ ਲਾ। ਆ ਲਓ ਭਾਜੀ ਦੁੱਧ, ਚਾਹ ਤੇ ਤੁਸੀਂ ਪੀਤੀ ਨਹੀਂ ਸੀ।
ਉਹ ਰਹਿਣ ਤੋਂ ਭਾਬੀ ਜੀ, ਇੰਨੀ ਸੇਵਾ ਨਾ ਕਰੋ।
ਚੱਲ ਕੋਈ ਗੱਲ ਨਹੀਂ ਭਾਜੀ, ਤੁਸੀਂ ਚਾਹ ਨਹੀਂ ਪੀਤੀ ਤੇ ਮੈਂ ਪੀ ਲਓ। ਤੇ ਦੀਦੀ ਕਿੱਥੇ ਜੇ?
ਪਤਾ ਨਹੀਂ, ਆਖਣ ਡਈ ਚਾਚੇ ਘਰ ਚੱਲੀ ਆ, ਉਹ ਸਗੋਂ ਅਸੀਂ ਜਾਣਾ ਹੈ ਪਿੰਡ ਤੇ ਮੈਂ ਕਿਹਾ ਚੱਲ ਤਿਆਰ ਹੁੰਦੀ ਤੇ ਚੱਲਦੇ।
ਚੱਲ ਕੋਈ ਗੱਲ ਨਹੀਂ ਭਾਜੀ, ਰਹਿ ਪੋ ਜਦੋਂ ਦੀਦੀ ਕਹਿਣ ਡਿਆ ਤੇ।
ਉਹ ਨਹੀਂ ਭਾਬੀ ਜੀ, ਕੰਮ ਬੜਾ ਸਿਰ ਤੇ ਚੜਿਆ ਪਿਆ ਵਾ।
ਚੱਲ ਹੈ ਤੇ ਸਹੀ ਹੈ, ਤੁਹਾਨੂੰ ਪਤਾ ਵਾ ਜਿੱਦ ਕਰਨੀ ਉਹਨੇ, ਅੱਜ ਰਹਿ ਪੋ ਤੇ ਸਵੇਰੇ ਚੱਲ ਜਿਓ।
ਸੱਚੀ ਦੱਸਾਂ ਤੁਹਾਨੂੰ, ਬੜਾ ਸਤਾਉਂਦੀ ਜੇ ਸ਼ਦੈਨ ਜੀ। ਮੈਂ ਤੇ ਨਾ ਇੰਨਾ ਤੰਗ ਆਣਾ ਜੇ ਹੱਥੋਂ, ਇਹ ਕਦੀ ਇਹੋ ਜਿਹੀਆਂ ਗੱਲਾਂ ਕਰੇਗੀ ਜਿਹਦੀ ਸਮਝ ਹੀ ਨਹੀਂ ਲੱਗਦੀ ਭਾਬੀ।
ਭਾਜੀ ਭਾਜੀ ਤੁਸੀਂ ਹੁਣ ਗੁੱਸਾ ਕਰਨਾ ਵਾ, ਮੈਨੂੰ ਤਾਂ ਆਪ ਨਹੀਂ ਸਮਝ ਲੱਗਦੀ, ਦੋ ਦੋ ਵਾਰੀ ਤਿੰਨ ਵਾਰੀ ਪੁੱਛਾਂ ਤੇ ਫੇਰ ਸਮਝ ਲੱਗਦੀ ਆ।
ਉਦਾਂ ਇੱਕ ਗੱਲ ਹੈਗੀ ਜੇ, ਬੰਦਾ ਭਾਵੇਂ ਰੋਂਦਾ ਵੀ ਹੋਏ ਨਾ ਤੇ ਹੱਸਾ ਦਿੰਦੀ ਉਹਨੂੰ, ਗੱਲਾਂ ਹੀ ਇਹੋ ਜਿਹੀਆਂ ਕਰੇਗੀ।
ਹਾਂ ਆਪ ਮੈਂ ਤਾਂ ਭਾਜੀ ਹੱਸ ਪੈਣੀ ਆ। ਤੇ ਭਾਜੀ ਇੱਕ ਗੱਲ ਦੱਸੋ ਵੀ ਤੁਹਾਡਾ ਰਿਸ਼ਤਾ ਕਿਹਨੇ ਕਰਾਇਆ ਹੈ?
ਕੁਝ ਨਾ ਪੁੱਛੋ ਭਾਬੀ ਤੁਸੀਂ, ਭੂਆ ਹੀ ਮੇਰੀ ਵਿਚੋਲਣ, ਉਹਨਾਂ ਕਰਾਇਆ, ਉਹਨੂੰ ਸਾਰਾ ਹੀ ਪਤਾ ਸੀ। ਤੇ ਨਵਦੀਪ ਦੀ ਵੇਖ ਲਓ ਚਲਾਕੀ, ਜਿੱਦਣ ਇਹਨੂੰ ਵੇਖਣ ਆਏ ਆ ਨਾ, ਕਿਤੇ ਬੋਲੀ ਹੈ ਨੀ, ਜੇ ਇਹਨੂੰ ਕੋਈ ਗੱਲ ਪੁੱਛਣੀ ਤਾਂ ਹੂੰ ਹੂੰ ਕਰੀ ਜਾਂਦੀ ਸੀ ਅੱਗੋਂ। ਜੇ ਕਿਤੇ ਕਵਾ ਲੈਂਦੇ ਨਾ ਤਾਂ ਮੈਂ ਉੱਥੇ ਜਵਾਬ ਦੇ ਜਾਣਾ ਸੀ।
ਚੱਲ ਭਾਜੀ ਜਿੱਥੇ ਸੰਜੋਗ ਲਿਖੇ ਹੁਣ, ਦਿਲ ਦੀ ਤੇ ਨਹੀਂ ਉਹ ਮਾੜੀ, ਕੰਮ ਵੀ ਉਹ ਹੱਥਾਂ ਪੈਰਾਂ 'ਚ ਕਰ ਲੈਂਦੀ ਆ।
ਨਹੀਂ, ਕੰਮ ਤੇ ਸਿਫਤ ਆ ਉਹਦੀ, ਕਹੋ ਮਗਰੋਂ ਤੇ ਪਹਿਲਾਂ ਕਰਕੇ ਦੇ ਦਿੰਦੀ ਏ। ਤੇ ਨਾਲੇ ਨਾ ਮੰਮੀ ਆਂਦੇ ਨਹੀਂ ਹੁਣ ਜ਼ਬਾਨ ਕਰ ਲਈਏ, ਨਾਲੇ ਉਦਾਂ ਵੀ ਸੋਹਣੀ ਸੁਨੱਖੀ ਏ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਫਿਰ ਉਹਨਾਂ ਦੀ ਵੀ ਰਹਿ ਰੱਖਣੀ ਸੀ। ਤੇ ਬਾਕੀ ਉਦਾਂ ਇਹਦੇ ਲਾਂਭਾ ਕੋਈ ਨਹੀਂ ਆ, ਸਿਰਫ ਇਹੋ ਹੀ ਆ ਵੀ ਗੱਲਾਂ ਦੀ ਨੀ ਸਮਝ ਨਹੀਂ ਲੱਗਦੀ ਇਹਦੀ। ਹੁਣ ਆਣ ਕੇ ਮਾੜੀ ਮੋਟੀ ਮੈਨੂੰ ਲੱਗਣ ਲੱਗੀ ਏ।
ਚੱਲ ਕੋਈ ਗੱਲ ਨੀ ਭਾਜੀ, ਹੌਲੀ ਹੌਲੀ ਲੱਗ ਜਾਏਗੀ।
ਉਦਾਂ ਮੈਂ ਭਾਬੀ ਜੀ ਕਈ ਵਾਰੇ ਵੇਹਨਾ ਵਾਂ ਵੀ ਲਾਓ ਨਾ ਵੇਲੋ, ਸਾਰੀਆਂ ਗੱਲਾਂ ਦੀ ਸਮਝ ਲੱਗਦੀ ਇਹਦੀ।
ਭੈਣ ਭਰਾ ਇਕੱਠੇ ਤੇ ਜੰਮੇ ਪਲੇ ਆ ਤੇ ਭਾਜੀ ਸਮਝ ਤੇ ਆਪੇ ਲੱਗ ਜਾਣੀ ਆ।
ਸਹੀ ਗੱਲ ਆ ਤੁਹਾਡੀ।
ਕੋਈ ਗੱਲ ਨਹੀਂ ਭਾਜੀ, ਆਪੇ ਸਮਝ ਲੱਗ ਜਾਣੀ, ਨਿਆਣ ਪੂਣਾ ਵਾ ਜੇ।
ਨਵਦੀਪ, ਉਹ ਚੱਲੀਏ ਪਿੰਡ ਫਿਰ?
ਨਹੀਂ ਦਾਨਾ।
ਕਿਉਂ ਜਾਣਾ ਕਿਉਂ ਨਹੀਂ? ਵੇਖ ਟਾਈਮ ਕਿੰਨਾ ਹੋ ਗਿਆ ਵਾ।
ਮੈਂ ਤਾਂ ਇਹਨਾਂ ਦੋ ਲੱਤਾਂ ਲੈਣੀਆਂ ਦੋ ਹਲੇ ਤੋਂ ਹੀ ਹੋਈ ਆ।
ਤੈਨੂੰ ਪਤਾ ਕੰਮ ਕਿੰਨਾ ਕਰਨ ਵਾਲਾ ਘਰ।
ਮੈਨੂੰ ਨਹੀਂ ਪਤਾ।
ਚੱਲ ਭਾਜੀ ਕੋਈ ਗੱਲ ਨਹੀਂ, ਅੱਜ ਰਹਿ ਪੋ ਜੇ ਕਹਿੰਦੇ ਆ ਤੇ।
ਮੱਛੀ ਬਹਿ ਚੱਲੀ ਦੁੱਧ ਦੇ ਵਿੱਚ।
ਉਹ ਚੱਲ ਕੋਈ ਨਹੀਂ, ਨਹੀਂ ਬਹਿੰਦੀ।
ਮੈਂ ਪੀਣਾ ਹੈ, ਮੈਨੂੰ ਦੁੱਧ ਨਹੀਂ ਦਿੱਤਾ, ਮੈਨੂੰ ਚਾਹ ਦਿੱਤੀ ਭਾਬੀ।
ਉਹ ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ।
ਹਾਂ ਨਾ ਦੱਸ,
ਮੈਂ ਮੈਨੂੰ ਚਾਹ ਦਿੱਤੀ, ਉਹਨਾਂ ਨੂੰ ਦੁੱਧ ਦਿੱਤਾ ਤੁਸੀਂ।
ਤੈਨੂੰ ਵੀ ਮੈਂ ਲਿਆ ਦੇਣੀ ਆ ਦੁੱਧ।
ਏਦਾਂ ਕਰ, ਤੂੰ ਉਹ ਪੀ ਲਾ, ਤੂੰ ਹੀ ਪੀ ਲਾ, ਕੋਈ ਗੱਲ ਨਹੀਂ।
ਇਹ ਮੈਂ ਪੀਣਾ।
ਚੱਲ ਮੈਂ ਭਾਜੀ ਤੁਹਾਨੂੰ ਲਿਆ ਦੇਣੀ ਆ, ਕੋਈ ਗੱਲ ਨੀ।
ਉਹ ਨਹੀਂ ਨਹੀਂ, ਰਹਿਣ ਦੇ ਭਾਬੀ ਜੀ, ਇਹਨੂੰ ਪਤਾ ਮੈਂ ਉਦਾਂ ਵੀ ਦੁੱਧ ਘੱਟ ਹੀ ਪੀਣਾ ਵਾ।
ਤੋਨੀ ਲੈਣ ਦੋ, ਦਓ ਤੁਸੀਂ।
ਨਵਦੀਪ, ਮੇਰੀ ਗੱਲ ਸੁਣ, ਜਦੋਂ ਪਿੰਡੋਂ ਤੁਰਨ ਲੱਗੇ ਹਾਂ ਤੂੰ ਕਿਹਾ ਨਹੀਂ ਵੀ ਇੱਕੋ ਰਾਤ ਰਹਿ ਕੇ ਤੇ ਆ ਜਾਂਗੇ? ਕਿਹਾ ਸੀ ਕਿ ਨਹੀਂ ਵੀ ਅਗਲੇ ਦਿਨ ਸ਼ਾਮਾਂ ਨੂੰ ਆ ਜਾਂਗੇ?
ਹੂੰ
ਹੁਣ ਵੇਖ ਲੈ ਟਾਈਮ ਕਿੰਨਾ ਹੋ ਗਿਆ ਹੋਵੇ, ਚਾਰ ਵੱਜ ਚੱਲੇ ਨੇ।
ਨਹੀਂ ਦੀ ਤਾਂ ਦਾਨੋ।
ਏਦਾਂ ਨਹੀਂ ਕਰੀਦਾ ਹੁੰਦਾ।
ਨਹੀਂ ਦਾਨਾ।
ਤੇ ਨਾਲੇ ਆ ਦੋ ਗੁੱਤਾਂ ਕੀਤੀਆਂ ਨੀ।
ਆ ਦੋ ਤੋਨੀਆਂ ਲੱਗਣੀਆਂ ਨਾ।
ਉਹ ਸੋਹਣੀਆਂ ਤੇ ਲੱਗਣ ਡੀਆਂ, ਪਰ ਇੱਕ ਕਾਰ ਵਧੀਆ ਲੱਗੇਗੀ।
ਨਹੀਂ, ਆ ਵੇਖਿਓ ਏਦਾਂ ਕਰਤੇ ਨਾ ਇਹਨਾਂ ਨੂੰ ਕਰਕੇ ਦੋਨੀ ਸੀ ਮੈਂ ਬੜਾ ਮਜ਼ਾ ਆਉਂਦਿਆ ਸੀ।
ਏਦਾਂ ਕਿਸੇ ਨੇ ਕਹਿਣਾ ਸ਼ਦੈਣ ਮੈਂ।
ਤੋਨੀ
ਲੈ ਤੈਨੂੰ ਸਮਝ ਨਹੀਂ ਲੱਗਦੀ ਹੈਗੀ।
ਤੋਈ ਦਾ ਨਹੀਂ ਗੱਲ, ਐਵੇਂ ਲੋਲਾ ਪਾਉਂਦੇ ਲੈਂਦੇ ਹੋ ਤੁਸੀਂ।
ਏਦਾਂ ਹੋਰ ਕੋਈ ਕਰਦਾ ਵਾ? ਸਾਰਿਆਂ ਕਿੱਡਿਆਂ ਵਧੇ ਸਿਰ ਕੀਤੇ ਹੁੰਦੇ ਨੇ।
ਤੇ ਮੈਂ ਤਾਲਿਆਂ ਤੋਂ ਵਥਲੀ ਆ ਨਾ।
ਕੱਲ ਜਦੋਂ ਆਈ ਇੱਥੇ ਕਿੱਦਾਂ ਗੱਲਾਂ ਲਬੇੜੀਆਂ,
ਤਲ ਮੈਂ ਤਾਲਿਆਂ ਤੋਂ ਵਤਲੀ ਲੱਗਣ ਦੀ ਹਾਂ, ਵਤਲੀ ਲੱਗਣ ਦੀ ਆ।
ਵੱਖਰੀ ਨਹੀਂ ਲੱਗਣ ਡਈ। ਜਲੂਸ ਕੱਢਿਆ ਤੂੰ ਨਹੀਂ, ਲੋਕੀ ਵੇਖ ਕੇ ਖੁਸ਼ ਹੁੰਦੇ, ਉਹ ਹੱਸਦੇ ਸੀ ਵੀ ਕਿੱਦਾਂ ਬਣੀ ਏ।
ਤੋਨੀ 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 ਆਹ ਲਾਓ ਫੋਨ ਇੱਧਰ ਮੈਨੂੰ, ਮੈਂ ਫੋਨ ਵੇਖਣਾ ਵਾ। ਨਾਲੇ ਨਾ ਮੈਂ ਮੰਮੀ ਨੂੰ ਫੋਨ ਤੇ ਕਹਿੰਦੀ ਆ ਅਤੀ ਨਹੀਂ ਆਉਣਾ ਅੱਜ।
ਉਹ ਰਹਿਣ ਦੇ, ਐਵੇਂ ਨਾ ਕਰੀ।
ਦਾਦੇ ਮੰਮੀ ਤੋਂ
ਉਹ ਡਰਦਾ ਨਹੀਂ ਹੈਗਾ, ਜਾਣਾ ਪਿੰਡ।
ਨੀ ਦਾਨਾ ਨੀ ਦਾਨਾ ਨੀ ਦਾਨਾ ਨੀ ਦਾਨਾ ਨੀ ਨੀ ਦਾਨਾ ਹੁਣੇ ਤੂੰ ਤਾਂ
ਵੇਖ ਲੈ ਫਿਰ, ਜੇ ਨਾ ਨਾ ਗਈ ਫਿਰ ਮੈਂ ਤੇਰੀ ਗੱਲ ਨਹੀਂ ਮੰਨਿਆ ਕਰਨੀ ਗਾਂਹ ਤੋਂ। ਮੈਂ ਫਿਰ ਚੱਲਿਆ ਈ, ਠੀਕ ਆ?
ਦਓ
ਵੀ ਕਿੱਦਾਂ ਨਿਆਣੇ ਵਾਲੀਆਂ ਗੱਲਾਂ ਕਰਦੀ ਏ।
ਮੁੱਤੇ ਨਹੀਂ ਮੈਂ ਹੋਣਾ, ਨਹੀਂ ਹੋਣਾ ਫਿਰ ਮੈਂ।
ਕਿਉਂ
ਹੈਲੋ, ਅਸੀਂ ਨਹੀਂ ਅੱਧ ਹੋਣਾ, ਨਹੀਂ ਹੋਣਾ, ਮੇਰਾ ਨਹੀਂ ਦੀ ਤਾਂ ਹੋਣਾ। ਮੱਤੀ ਪੈ ਗਈ ਦੁੱਧ ਵਿੱਚ।
ਤੂੰ ਜਾਣ ਕੇ ਪੀਣ ਤੇ ਡਈ ਨਹੀਂ?
ਅਮ।
ਲੈ
ਦੁੱਧ ਵਿੱਚ ਮੱਤੀ ਪੈ ਗਈ, ਕਿੰਨੀਆਂ ਮੱਤੀਆਂ ਇਹਨਾਂ ਤਲ ਆ ਹੁਣ ਤੂੰ ਪੀਊ ਦਾ।
ਇਹਨੂੰ ਕੱਢ ਕੇ ਤੇ ਪੀ ਜਾ।
ਹਮ ਦੰਦਾ ਹੋ ਗਿਆ ਵਾ, ਤੁਸੀਂ ਪੀਓ।
ਉਹ ਮੈਂ ਨਹੀਂ ਪੀਣਾ ਹੈਗਾ, ਜਾ ਲੈ ਜਾ।
ਪੀਆ ਨਹੀਂ ਪੀਆ ਤੇ ਮੈਂ ਤੋਂ ਪੀਆ।
ਉਹ ਨਹੀਂ ਪੀਣਾ ਮੈਂ, ਆਪ ਹੀ ਲੜਨ ਡਈ ਹੈ ਵੀ ਮੈਂ ਪੀਣਾ ਏ।
ਹਾਂ।
ਕੀ ਕਰਾਂ ਇਹਦਾ? ਲਵ ਨੂੰ ਆਉਣਾ ਵੀ ਇਹਨੂੰ ਸਮਝਾ ਤੇ ਭਰਾਵਾ, ਇਹਨੂੰ ਕਹਿ ਵੀ ਚੱਲੀਏ।